ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਭਾਰਤ ਵਿੱਚ ਫਸਲਾਂ ਦੇ ਬਾਰੇ ਗੱਲ ਕਰਾਂਗੇ। ਪੰਜਾਬ ਦਾ ਭਾਰਤ ਦੇ ਵਿੱਚ ਕਣਕ ਦੀ ਪੈਦਾਵਾਰ ਵਿੱਚ ਤੀਸਰਾ ਸਥਾਨ ਹੈ, ਜਦੋਂ ਕਿ ਪਹਿਲੇ ਸਥਾਨ ਤੇ ਤੇਤੀ ਪੁਆਇੰਟ ਪਚਾਨਵੇਂ ਮਿਲੀਅਨ ਟਨ ਦੇ ਨਾਲ ਸਭ ਤੋਂ ਉੱਪਰ ਉੱਤਰ ਪ੍ਰਦੇਸ਼ ਆਉਂਦਾ ਹੈ ਤੇ ਦੂਜੇ ਨੰਬਰ ਤੇ ਬਾਈ ਪੁਆਇੰਟ ਚੁਤਾਲੀ ਮਿਲੀਅਨ ਟਨ ਦੇ ਨਾਲ ਮੱਧ ਪ੍ਰਦੇਸ਼ ਹੈ ਅਤੇ ਤੀਸਰੇ ਸਥਾਨ ਤੇ ਪੰਜਾਬ ਚੌਦਾਂ ਪੁਆਇੰਟ ਬਿਆਸੀ ਮਿਲੀਅਨ ਟਨ ਦੇ। ਇਸੇ ਤਰੀਕੇ ਨਾਲ ਝੋਨੇ ਦੀ ਪੈਦਾਵਾਰ ਵਿੱਚ ਪ੍ਰਤੀ ਹੈਕਟੇਅਰ ਬੇਸ਼ੱਕ ਅਸੀਂ ਚੁਤਾਲੀ ਸੌ ਬੱਤੀ ਕਿਲੋ ਪ੍ਰਤੀ ਹੈਕਟੇਅਰ ਪੰਜਾਬ ਬੇਸ਼ੱਕ ਪਹਿਲੇ ਨੰਬਰ 'ਤੇ ਹੈ, ਪਰ ਅਸਲ ਦੇ ਵਿੱਚ ਰਾਈਸ ਬਾਊਲ ਆਂਧਰਾ ਪ੍ਰਦੇਸ਼ ਨੂੰ ਕਿਹਾ ਜਾਂਦਾ ਹੈ। ਇਸੇ ਤਰੀਕੇ ਨਾਲ ਹੀ ਸਾਡੇ ਬਾਕੀ ਫਸਲਾਂ ਦਾ ਹਾਲ ਹੈ। ਕਿਸੇ ਨੇ ਇੱਕ ਵੀਡੀਓ YouTube 'ਤੇ ਪਾਇਆ ਸੀ, ਜਿਸ ਵਿੱਚ ਉਹਨੇ ਦੱਸਿਆ ਕਿ ਉਹ ਦਿੱਲੀ ਤੋਂ ਪੰਜਾਬ ਦੇ ਵਿੱਚ ਆ ਰਿਹਾ ਸੀ ਅਤੇ ਉੱਪਰੋਂ ਲਹਿਲਹਾਉਂਦੇ ਖੇਤ ਦੇਖ ਕੇ ਉਸਦਾ ਮਨ ਖੁਸ਼ ਹੋ ਗਿਆ, ਪਰ ਇਸ ਦੇ ਨਾਲ ਹੀ ਉਸ ਨੂੰ ਦੁੱਖ ਵੀ ਹੋਇਆ ਕਿਉਂਕਿ ਖੇਤਾਂ ਵਿੱਚ ਦਰਖਤ ਕਿਤੇ ਕਿਤੇ ਟਾਵਾਂ ਟਾਵਾਂ ਹੀ ਸੀ। ਪੰਜਾਬ ਦੇ ਵਿੱਚ ਜੰਗਲਾਂ ਹੇਠ ਰਕਬਾ ਸਿਰਫ ਛੇ ਪ੍ਰਤੀਸ਼ਤ ਹੈ। ਹੁਣ ਅਸੀਂ ਅੱਜ ਦੀ ਕਹਾਣੀ ਤੇ ਆਉਂਦੇ ਹਾਂ। ਅੱਜ ਦੀ ਕਹਾਣੀ ਵਿੱਚ ਇਹ ਦੱਸਣ ਦੀ ਕੋਸ਼ਿਸ਼ ਹੈ ਕਿ ਜਵਾਨੀ ਕਦੇ ਵੀ ਸਿਆਣਿਆਂ ਦੀ ਗੱਲ ਨਹੀਂ ਸੁਣਦੀ, ਜਿਸ ਨਾਲ ਉਹ ਆਪਣੇ ਆਪ ਨੂੰ ਖਤਰੇ ਵਿੱਚ ਪਾਉਂਦੀ ਹੈ। ਕਹਾਣੀ ਮੁਤਾਬਕ ਕਰੀਟ ਨਾਮ ਦਾ ਇੱਕ ਟਾਪੂ ਪੁਰਾਤਨ ਯੂਨਾਨ ਵਿੱਚ ਸੀ। ਇੱਥੇ ਰਾਜਾ ਮਾਈਨੋਸ, ਜੋ ਕਿ ਜ਼ਿਊਸ ਅਤੇ ਯੂਰੋਪਾ ਦਾ ਪੁੱਤਰ ਸੀ, ਰਾਜ ਕਰਦਾ ਸੀ। ਰਾਜਾ ਮਾਈਨੋਸ ਆਪਣਾ ਤਖਤ ਤੇ ਅਧਿਕਾਰ ਸਿੱਧ ਕਰਨ ਲਈ ਸਮੁੰਦਰ ਦੇ ਦੇਵਤਾ ਪੋਸਾਈਡਨ ਦੀ ਪੂਜਾ ਕਰਦਾ ਹੈ ਅਤੇ ਉਸ ਨੂੰ ਬੇਨਤੀ ਕਰਦਾ ਹੈ ਕਿ ਉਹ ਉਸ ਨੂੰ ਆਪਣਾ ਇਹ ਅਧਿਕਾਰ ਸਿੱਧ ਕਰਨ ਦੇ ਲਈ ਕੋਈ ਨਿਸ਼ਾਨੀ ਭੇਜੇ। ਪੋਸਾਈਡਨ ਇੱਕ ਸਫੇਦ ਬਹੁਤ ਬੜਾ ਸਾਨ੍ਹ ਭੇਜਦਾ ਹੈ ਕਿ ਰਾਜਾ ਇਸ ਦੀ ਬਲੀ ਉਸ ਦੇ ਨਾਮ ਤੇ ਦੇ ਦੇਵੇ, ਪਰ ਮਾਈਨੋਸ ਉਸ ਦੀ ਜਗ੍ਹਾ ਤੇ ਕਿਸੇ ਹੋਰ ਸਾਨ੍ਹ ਦੀ ਬਲੀ ਦੇ ਦਿੰਦਾ ਹੈ, ਕਿਉਂਕਿ ਉਸ ਨੂੰ ਪੋਸਾਈਡਨ ਵੱਲੋਂ ਭੇਜਿਆ ਸਾਨ੍ਹ ਪਸੰਦ ਆ ਜਾਂਦਾ ਹੈ, ਜਿਸ ਕਾਰਨ ਪੋਸਾਈਡਨ ਨਾਰਾਜ਼ ਹੋ ਜਾਂਦਾ ਹੈ ਅਤੇ ਉਹ ਰਾਣੀ ਪੈਸੇਫੀ ਨੂੰ ਸ਼ਰਾਪ ਦੇ ਦਿੰਦਾ ਹੈ ਕਿ ਉਹ ਸਾਨ੍ਹ ਪ੍ਰਤੀ ਆਕਰਸ਼ਿਤ ਹੋ ਜਾਏ। ਵਕਤ ਪਾ ਕੇ ਰਾਣੀ ਇੱਕ ਦੈਂਤ ਰੂਪੀ ਬੱਚੇ ਨੂੰ ਜਨਮ ਦਿੰਦੀ ਹੈ, ਜੋ ਕਿ ਉੱਪਰੋਂ ਅੱਧਾ ਸਾਨ੍ਹ ਹੁੰਦਾ ਹੈ ਅਤੇ ਹੇਠਲੇ ਹਿੱਸੇ ਤੋਂ ਆਦਮੀ ਹੁੰਦਾ ਹੈ। ਇਸ ਦਾ ਨਾਮ ਮਿਨੋਟੋਰ ਰੱਖਿਆ ਜਾਂਦਾ ਹੈ। ਰਾਜਾ ਆਪਣੇ ਇੱਕ ਇੰਜੀਨੀਅਰ ਡਿਡਲਸ ਨੂੰ ਬੁਲਾਉਂਦਾ ਹੈ ਅਤੇ ਇੱਕ ਇਸ ਤਰ੍ਹਾਂ ਦੀ ਭੂਲ ਭੁਲੱਈਆ ਬਣਾਉਣ ਦਾ ਹੁਕਮ ਦਿੰਦਾ ਹੈ ਜਿਸ ਵਿੱਚੋਂ ਕੈਦੀ ਕਿਸੇ ਤਰ੍ਹਾਂ ਬਾਹਰ ਨਾ ਨਿਕਲ ਸਕੇ। ਉਸ ਨੂੰ ਲੇਬੀਰੰਥ ਕਿਹਾ ਜਾਂਦਾ ਹੈ। ਇਸ ਵਿੱਚ ਮਾਈਨੋਟੋਰ ਨੂੰ ਕੈਦ ਕੀਤਾ ਜਾਂਦਾ ਹੈ ਕਿਉਂਕਿ ਉਹ ਬਹੁਤ ਹੀ ਬਦਸੂਰਤ ਅਤੇ ਭੱਦਾ ਹੁੰਦਾ ਹੈ ਅਤੇ ਉਸ ਦੇ ਵਿੱਚ ਜਾਨਵਰਾਂ ਵਾਲੀਆਂ ਹੀ ਪ੍ਰਵਿਰਤੀਆਂ ਹੁੰਦੀਆਂ ਹਨ।
ਜਿਸ ਤਰੀਕੇ ਨਾਲ ਮੈਂ ਪਹਿਲਾਂ ਦੱਸਿਆ ਹੈ, ਇਸ ਤੋਂ ਅੱਗੇ ਦੀ ਕਹਾਣੀ ਵਿੱਚ ਇਹ ਦੱਸਣ ਦੀ ਕੋਸ਼ਿਸ਼ ਹੈ ਕਿ ਜਵਾਨੀ ਦੇ ਜੋਸ਼ ਵਿੱਚ ਆਦਮੀ ਆਪਣੇ ਸਿਆਣਿਆਂ ਦੀ ਸਿੱਖਿਆ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦਾ ਹੈ। ਜਵਾਨਾਂ ਨੂੰ ਖਤਰੇ ਦੇ ਕੰਮ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲੈਣਾ ਚਾਹੀਦਾ ਹੈ ਕਿ ਉਹਨਾਂ ਦੀ ਹੱਦ ਕਿੱਥੋਂ ਤੱਕ ਹੈ, ਜਿੱਥੇ ਉਹ ਆਪਣੇ ਆਪ ਨੂੰ ਖਤਰੇ ਤੋਂ ਬਚਾ ਕੇ ਲੰਬੀਆਂ ਪਲਾਂਘਾਂ ਪੁੱਟ ਸਕਣ। ਡਿਡਲਸ ਪਹਿਲਾਂ ਐਥਨਸ ਵਿੱਚ ਰਹਿੰਦਾ ਸੀ। ਉੱਥੇ ਉਸ ਨਾਲ ਉਸਦਾ ਭਾਣਜਾ ਕੰਮ ਕਰਦਾ ਸੀ, ਜਿਸ ਨੇ ਮਗਰਮੱਛ ਦੇ ਜਬਾੜਿਆਂ ਨੂੰ ਦੇਖ ਕੇ ਆਰੀ ਦੀ ਇਜਾਦ ਕੀਤੀ ਸੀ ਅਤੇ ਇਸੇ ਤਰੀਕੇ ਨਾਲ ਉਸਨੇ ਪ੍ਰਕਾਰ ਬਣਾਈ ਸੀ। ਹਰ ਬੰਦੇ ਵਿੱਚ ਇਹ ਔਗੁਣ ਹੁੰਦਾ ਹੈ ਕਿ ਉਸ ਨਾਲੋਂ ਜ਼ਿਆਦਾ ਤਕਨੀਕ ਵਾਲਾ ਵਿਅਕਤੀ ਨਾ ਕੋਈ ਵੀ ਹੋਵੇ ਅਤੇ ਉਹ ਉਸ ਦੇ ਦੁਸ਼ਮਣ ਬਣ ਜਾਂਦੇ ਹਨ ਜਦੋਂ ਕੋਈ ਆਦਮੀ ਉਹਨਾਂ ਤੋਂ ਅੱਗੇ ਨਿਕਲਦਾ ਹੈ। ਡਿਡਲਸ ਵੀ ਆਪਣੇ ਭਾਣਜੇ ਨੂੰ ਨਫ਼ਰਤ ਕਰਨ ਲੱਗਦਾ ਹੈ ਅਤੇ ਉਹ ਆਪਣੇ ਭਾਣਜੇ ਨੂੰ ਖਤਮ ਕਰਕੇ ਉੱਥੋਂ ਨੱਠ ਕੇ ਕ੍ਰੀਟ ਆ ਗਿਆ ਹੁੰਦਾ ਹੈ। ਇੱਥੇ ਉਹ ਬੜੇ ਬੜੇ ਆਵਿਸ਼ਕਾਰ ਕਰਦਾ ਹੈ ਅਤੇ ਉਸ ਦੇ ਨਾਲ ਉਸ ਦਾ ਪੁੱਤਰ ਇਕਰਸ ਵੀ ਹੁੰਦਾ ਹੈ। ਇੱਥੇ ਰਾਜਾ ਮਿਨੋਲਸ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਦੋਹਾਂ ਪਿਓ ਪੁੱਤਰਾਂ ਨੂੰ ਉਸੇ ਲੈਬੀਰੰਥ ਵਿੱਚ ਕੈਦ ਕਰ ਦਿੰਦਾ ਹੈ, ਜਿਸ ਵਿੱਚ ਮੈਨੋਟੋਰ ਪਹਿਲਾਂ ਹੀ ਕੈਦ ਹੁੰਦਾ ਹੈ। ਮੈਨੋਟੋਰ ਨੂੰ ਉਸ ਦਾ ਖਾਣਾ ਉੱਥੇ ਹੀ ਪਹੁੰਚਦਾ ਕੀਤਾ ਜਾਂਦਾ ਰਿਹਾ ਹੁੰਦਾ ਹੈ। ਇਹ ਲੈਬੀਰੰਥ ਸਾਡੇ ਭਾਰਤ ਦੇ ਚੱਕਰਵਿਊ ਵਾਂਗ ਹੀ ਸੀ। ਇਸ ਤਰ੍ਹਾਂ ਦੀ ਇੱਕ ਇਮਾਰਤ ਸਾਡੇ ਭਾਰਤ ਦੇ ਸ਼ਹਿਰ ਲਖਨਊ ਵਿੱਚ ਹੈ, ਜਿਸ ਨੂੰ ਇਮਾਮਬਾੜਾ ਕਹਿੰਦੇ ਹਨ। ਜੇਕਰ ਆਦਮੀ ਇਸ ਵਿੱਚ ਇੱਕ ਵਾਰ ਗੁੰਮ ਹੋ ਜਾਏ ਤਾਂ ਬਿਨਾਂ ਗਾਈਡ ਦੀ ਮਦਦ ਦੇ ਬਾਹਰ ਨਹੀਂ ਆ ਸਕਦਾ। ਕ੍ਰੀਟ ਕਿਉਂਕਿ ਸਮੁੰਦਰੀ ਟਾਪੂ ਸੀ, ਇਸ ਲਈ ਜੇਕਰ ਲੈਬੀਰੰਥ ਵਿੱਚੋਂ ਕਿਸੇ ਤਰ੍ਹਾਂ ਨਿਕਲ ਵੀ ਗਏ ਤਾਂ ਸਮੁੰਦਰ ਤੋਂ ਸਿਵਾ ਹੋਰ ਕਿਸੇ ਵੀ ਜ਼ਮੀਨ 'ਤੇ ਪਹੁੰਚਣਾ ਬਹੁਤ ਮੁਸ਼ਕਲ ਸੀ। ਜਦੋਂ ਪਿਓ ਪੁੱਤਰ ਦੋਵੇਂ ਕੈਦ ਹੁੰਦੇ ਹਨ ਤਾਂ ਉਹ ਉੱਥੋਂ ਨਿਕਲਣ ਦੀਆਂ ਬਹੁਤ ਸਾਰੀਆਂ ਸਕੀਮਾਂ ਘੜਦੇ ਹਨ। ਇੱਕ ਦਿਨ ਉੱਪਰ ਆਕਾਸ਼ ਵਿੱਚ ਪੰਛੀਆਂ ਨੂੰ ਉੱਡਦੇ ਵੇਖ ਕੇ ਡਿਡਲਸ ਨੂੰ ਇੱਕ ਉਪਾਅ ਸੁੱਝਦਾ ਹੈ। ਉਹ ਨਕਲੀ ਪੰਖ ਬਣਾਉਣ ਵਿੱਚ ਰੁੱਝ ਜਾਂਦਾ ਹੈ, ਜੋ ਕਿ ਇੰਨੇ ਕੁ ਸ਼ਕਤੀਸ਼ਾਲੀ ਹੋਣ ਜੋ ਆਦਮੀ ਦਾ ਭਾਰ ਚੁੱਕ ਸਕਣ। ਹੁਣ ਪੰਛੀਆਂ ਦੇ ਵੱਖੋ ਵੱਖਰੇ ਪੰਖਾਂ ਨੂੰ ਮੋਮ ਨਾਲ ਜੋੜ ਕੇ ਅਤੇ ਧਾਗੇ ਨਾਲ ਸਿਉਂ ਕੇ ਦੋ ਜੋੜੇ ਤਿਆਰ ਕਰ ਲਏ ਜਾਂਦੇ ਹਨ। ਹੁਣ ਇੱਕ ਦਿਨ ਦੋਵੇਂ ਪਿਓ ਪੁੱਤਰ ਆਪਣੇ ਪੰਖ ਸਰੀਰ ਨਾਲ ਬੰਨ੍ਹ ਕੇ ਉੱਡਣ ਲਈ ਤਿਆਰ ਹੁੰਦੇ ਹਨ। ਪਰ ਉੱਡਣ ਤੋਂ ਪਹਿਲਾਂ ਡਿਡਲਸ ਆਪਣੇ ਪੁੱਤਰ ਇਕਰਸ ਨੂੰ ਚੇਤਾਵਨੀ ਦਿੰਦਾ ਹੈ ਕਿ ਜ਼ਿਆਦਾ ਉੱਚਾ ਨਹੀਂ ਉੱਡਣਾ, ਕਿਉਂਕਿ ਸੂਰਜ ਦੀ ਗਰਮੀ ਨਾਲ ਪੰਖਾਂ ਨੂੰ ਲੱਗਿਆ ਹੋਇਆ ਮੋਮ ਪਿਘਲ ਜਾਵੇਗਾ, ਜਿਸ ਨਾਲ ਪੰਖ ਟੁੱਟ ਜਾਣਗੇ, ਅਤੇ ਨਾ ਹੀ ਜ਼ਿਆਦਾ ਨੀਵਾਂ ਉੱਡਿਆ ਜਾਵੇ, ਕਿਉਂਕਿ ਸਮੁੰਦਰ ਦੀ ਝੱਗ ਕਾਰਨ ਪੰਖ ਨਮੀ ਸੋਖ ਲੈਣਗੇ, ਜਿਸ ਕਾਰਨ ਇਹ ਭਾਰੇ ਹੋ ਜਾਣਗੇ ਅਤੇ ਤੂੰ ਡਿੱਗ ਪਵੇਂਗਾ। ਉਹ ਉੱਡਦੇ ਉੱਡਦੇ ਕਾਫੀ ਦੂਰ ਨਿਕਲ ਜਾਂਦੇ ਹਨ, ਪਰ ਮਸਤੀ ਵਿੱਚ ਇਕਰਸ ਆਪਣੇ ਪਿਤਾ ਦੀ ਦਿੱਤੀ ਹੋਈ ਨਸੀਹਤ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ ਅਤੇ ਨਵੀਂ ਨਵੀਂ ਮਿਲੀ ਆਜ਼ਾਦੀ ਦੇ ਅਹਿਸਾਸ ਵਿੱਚ ਆਕਾਸ਼ ਵਿੱਚ ਕਲਾਬਾਜ਼ੀਆਂ ਲਗਾਉਣ ਲੱਗ ਪੈਂਦਾ ਹੈ। ਜਿਸ ਤਰ੍ਹਾਂ ਸਾਡੇ ਚੰਗੇ ਘਰਾਂ ਦੇ ਕਾਕੇ ਅੱਜ ਕੱਲ੍ਹ ਕੈਨੇਡਾ ਵਿੱਚ ਜਾ ਕੇ ਚਾਂਗਰਾਂ ਮਾਰਦੇ ਹਨ ਅਤੇ ਪੰਜਾਬ ਦਾ ਨਾਮ ਬਦਨਾਮ ਕਰਦੇ ਹਨ। ਬਹੁਤ ਵੀਡੀਓ ਇਹੀ ਦਰਸਾਉਂਦੇ ਹਨ।
ਹੁਣ ਆਪਣੀ ਮਸਤੀ ਵਿੱਚ ਪਿਤਾ ਦੇ ਬਾਰ-ਬਾਰ ਚੇਤਾਵਨੀ ਦੇਣ ਦੇ ਬਾਵਜੂਦ ਵੀ ਇਕਰਸ ਹੋਰ ਉੱਪਰ ਉੱਡ ਜਾਂਦਾ ਹੈ। ਸੂਰਜ ਦੀ ਗਰਮੀ ਨਾਲ ਪੰਖਾਂ ਦਾ ਮੋਮ ਪਿਘਲ ਜਾਂਦਾ ਹੈ ਅਤੇ ਉਹ ਪੰਖ ਟੁੱਟ ਕੇ ਸਮੁੰਦਰ ਵਿੱਚ ਡਿੱਗ ਪੈਂਦੇ ਹਨ। ਇਕਰਸ ਉੱਡਦੇ ਰਹਿਣ ਲਈ ਬਾਹਾਂ ਨੂੰ ਮਾਰਦਾ ਹੈ, ਪਰ ਦੇਖਦਾ ਹੈ ਉਸਦੇ ਪੰਖ ਤਾਂ ਹੈ ਹੀ ਨਹੀਂ। ਇਕਰਸ ਸਮੁੰਦਰ ਵਿੱਚ ਡਿੱਬ ਕੇ ਮਰ ਜਾਂਦਾ ਹੈ। ਡੈਡਲਸ ਬਹੁਤ ਰੋਂਦਾ ਹੈ ਅਤੇ ਆਪਣੀ ਕਲਾ ਨੂੰ ਵੀ ਕੋਸਦਾ ਹੈ ਅਤੇ ਆਪਣੇ ਪੁੱਤਰ ਦੀ ਮ੍ਰਿਤਕ ਦੇਹ ਦਾ ਇੱਕ ਟਾਪੂ ਕਿਨਾਰੇ ਲਿਆ ਕੇ ਸੰਸਕਾਰ ਕਰਦਾ ਹੈ। ਇਕਰਸ ਦੀ ਯਾਦ ਵਿੱਚ ਉਸ ਟਾਪੂ ਨੂੰ ਉਹ ਇਕਾਰੀਆ ਦਾ ਨਾਮ ਦਿੰਦਾ ਹੈ। ਉੱਧਰ ਕੁਝ ਵਕਤ ਪਾ ਕੇ ਮਿਨੋਟਰ ਦਾ ਵੀ ਖਾਤਮਾ ਇੱਕ ਯੋਧਾ ਥੀਸੀਅਸ ਕਰਦਾ ਹੈ, ਜੋ ਕਿ ਇੱਕ ਹੋਰ ਹੀ ਕਹਾਣੀ ਹੈ। ਅੰਤ ਵਿੱਚ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਪੇਸ਼ ਹੋਵਾਂਗੇ ਕਿਸੇ ਅਗਲੇ ਐਪੀਸੋਡ ਦੇ ਵਿੱਚ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।